ਤੁਸੀਂ ਗਵਾਚੋ ਨਾ, ਸਾਡੇ ਕੋਲ ਸਹੀ ਸਲਾਮਤ ਪਹੁੰਚੋ, ਇਹਦੇ ਕਰਕੇ ਦੱਸ ਰਹੀ ਹਾਂ। ਪਾਵਰ ਕਾਲੋਨੀ ਆ, ਉਹਨੂੰ ਕ੍ਰਾਸ ਕਰ ਲੋਗੇ ਨਾ ਤੇ ਆਪ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਉਂਗੀ, flat 400 off ਹੋਊਗਾ ਸਾਰੇ ਪੀਸਿਸ। ਜਿਹੜਾ ਮੀਟਰ ਤੋਂ 700, 800, 1000 ਰੁਪਏ ਮੀਟਰ ਤੱਕ ਜਾਂਦੀ ਹੈ। ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ। ਅਗਰ ਅਸੀਂ ਪਾਕਟ ਫ੍ਰੈਂਡਲੀ ਸੂਟਸ ਬਣਾ ਰਹੇ ਹਾਂ ਤੇ ਤਾਂ ਵੀ ਜਿਹੜਾ ਸਾਡਾ ਫੈਬਰਿਕ ਹੈ ਉਹ ਮਾੜਾ ਨਹੀਂ ਹੁੰਦਾ। ਉਹਦੀ ਸੀ ਉਹਨੂੰ ਤੁਸੀਂ ਉਹਦੇ ਤੇ ਕਰ ਲਓ, ਬਾਟਮ ਤੇ। This is up to you, ਇਹ ਤੁਹਾਡੇ ਤੇ ਆ। ਆਹ ਦੇਖੋ, ਆਹ ਦੇਖੋ ਕਿੰਨਾ ਪਿਆ ਨੂੰ ਬ੍ਰਾਈਟ ਭੜਕਵੇਂ ਜਾਂ ਬਹੁਤੇ ਪੇਸਟਲ ਕਲਰ ਲਾਈਕ ਕਰਦੇ ਨੇ, ਉਹਨਾਂ ਵਾਸਤੇ ਆ। ਆ ਦੇਖੋ, ਤੁਹਾਨੂੰ ਲਾਗੇ ਉਹ ਦਿਖਾ ਰਹੇ ਆ। ਸੀ ਇੱਧਰ ਵੀਡੀਓ ਨੂੰ ਪਲੀਜ਼ ਡਿਟੇਲ ਚ ਦੇਖਿਆ ਕਰੋ, ਕਿਉਂਕਿ ਮੈਂ ਜ਼ਿਆਦਾ 16 17 ਮਿੰਟ ਤੋਂ ਉੱਤੇ ਤੇ ਮੈਂ ਵੀਡੀਓ ਬਹੁਤ ਲੰਬੀ ਕਰਦੀ ਹੀ ਨਹੀਂ ਆ। ਇੰਨੀ ਕੀ ਹੁੰਦੀ ਹੈ ਪਸੰਦ ਤੇ ਕੁਝ ਅਸੀਂ ਸਿਰਫ ਦੋ ਹੀ ਕਲਰ ਦਿਖਾਣੇ ਉਦੋਂ ਤੁਹਾਨੂੰ, ਕਿਉਂਕਿ ਉਦੋਂ ਨਾ ਟੀਚਰਸ ਸਾਰੇ, ਹੋਪ ਸਾਰੇ ਠੀਕ ਹੋਵੋਗੇ ਤੁਸੀਂ। Welcome to our channel Bend The Trend Wid Style Boutique from Amritsar, Punjab, Majitha Road, near Power Colony. ਤੇ ਇਹ ਮੈਂ ਤੁਹਾਨੂੰ ਤਾਂ ਐਡਰੈਸ ਦੱਸ ਰਹੀ ਹਾਂ ਕਿਉਂਕਿ ਸਾਡੇ ਨਾ ਕਾਫੀ ਕਸਟਮਰ ਜਿਹੜੇ ਹੁਣ ਜਿੱਦਾਂ ਵਾਕ ਇਨ ਆ ਰਹੇ ਨਾ, YouTube ਤੋਂ ਦੇਖ ਕੇ ਵੀ ਆ ਰਹੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਦੇ ਵਾਸਤੇ ਜੀ। ਤੇ <coughs> ਸੌਰੀ, ਜਿੱਦਾਂ ਸਾਡੀ ਆਹ ਵਾਲੀ ਗਲੀ ਹੈ ਨਾ, ਇਹ ਵੀ ਗੁਰੂ ਨਾਨਕ ਐਵਨਿਊ ਪੈਂਦੀ ਹੈ, ਤੇ ਜਿਹੜੀ ਸਾਡੀ ਇੱਕ ਇੱਧਰੋਂ ਪਿੱਛੋਂ ਆਉਂਦੀ ਆ, ਉਹ ਵੀ ਗੁਰੂ ਨਾਨਕ ਐਵਨਿਊ ਪੈਂਦੀ ਹੈ, ਠੀਕ ਹੈ। ਤੇ ਇੱਕ ਸਾਡੀ ਗਲੀ ਦੇ ਬਾਹਰ ਨਾ ਗੁਰੂ ਨਾਨਕ ਐਵਨਿਊ ਨਹੀਂ ਲਿਖਿਆ, ਸਾਡੀ ਗਲੀ ਦੇ ਬਾਹਰ ਲਿਖਿਆ ਅਵਤਾਰ ਐਵਨਿਊ। ਫਿਰ ਵੀ ਉਹ ਕਈ ਵਾਰੀ ਨਹੀਂ ਨੋਟਿਸ ਚ ਆਉਂਦਾ, ਠੀਕ ਹੈ। ਅੱਜ ਮੈਂ ਪ੍ਰੋਪਰ ਤੁਹਾਨੂੰ ਪਹਿਲਾਂ ਐਡਰੈਸ ਤਾਂ ਦੱਸ ਰਹੀ, ਤੁਹਾਨੂੰ ਕਿਸੇ ਨੂੰ ਵੀ ਸਾਡੇ ਤੱਕ ਪਹੁੰਚਣ 'ਚ ਦਿੱਕਤ ਨਾ ਆਏ। ਅਦਰਵਾਈਜ਼ ਤੁਸੀਂ ਸਾਨੂੰ ਫੋਨ ਕਰ ਲੈਂਦੇ ਹੋ, ਉਹ ਬਹੁਤ ਗੁੱਡ। ਕਈ ਵਾਰੀ ਫੋਨ ਨਹੀਂ ਹੁੰਦਾ, ਮਿਸ ਹੋ ਜਾਂਦਾ ਯਾਰ। ਤੁਸੀਂ ਗਵਾਚੋ ਨਾ, ਸਾਡੇ ਕੋਲ ਸਹੀ ਸਲਾਮਤ ਪਹੁੰਚੋ, ਇਹਦੇ ਕਰਕੇ ਦੱਸ ਰਹੀ ਹਾਂ। ਪਾਵਰ ਕਾਲੋਨੀ ਆ, ਉਹਨੂੰ ਕ੍ਰਾਸ ਕਰ ਲੋਗੇ ਨਾ ਤੇ ਆਪ ਸਾਹਮਣੇ ਪਾਵਰ ਹਾਊਸ ਦਿਖਦਾ ਹੈ। ਮੈਂ ਬੜੀਆਂ ਵੀਡੀਓਜ਼ ਦੇ ਵਿੱਚ ਇੱਦਾਂ ਦਿਖਾਇਆ ਵੀ ਹੋਇਆ। ਤੇ ਪਾਵਰ ਹਾਊਸ ਜਿੱਦਾਂ ਸਾਡੀ ਬੁਟੀਕ ਹੈ, ਇੱਥੋਂ ਮੈਨੂੰ ਦਿਖ ਰਿਹਾ ਹੈ ਪਾਵਰ ਹਾਊਸ, ਹੈ ਨਾ। ਜਦੋਂ ਤੁਸੀਂ ਐਂਟਰ ਕਰੋਗੇ ਤੇ ਉਹਦੇ ਵੱਡਾ ਸਾਰਾ ਬੋਰਡ ਵੀ ਲੱਗਾ ਹੋਇਆ ਨਿਊ ਹੋਪ ਫਿਜ਼ੀਓਥੈਰੇਪੀ ਸੈਂਟਰ ਦਾ, ਠੀਕ ਹੈ ਜੀ। ਉਹ ਵਾਲੀ ਗਲੀ ਹੈ ਸਾਡੀ। ਬਸ ਜਿੱਦਾਂ ਮੈਂ ਇੱਥੋਂ ਖੜੂੰਗੀ ਤੇ ਮੈਨੂੰ ਇੱਥੋਂ ਮੇਨ ਰੋਡ ਦਿਖਦੀ ਹੈ। ਗਲੀ ਦੇ ਅੰਦਰ ਐਂਟਰ ਕਰਦੇ ਇਟਸ ਤੀਜੀ ਚੌਥੀ ਸ਼ਾਪ ਆਲਮੋਸਟ, ਇਹਨੂੰ ਤੁਸੀਂ ਕਹਿ ਸਕਦੇ ਹੋ ਕਿ ਮੇਨ ਰੋਡ ਤੇ ਹੀ ਹੈ, ਠੀਕ ਹੈ ਜੀ। ਇਹ ਤੇ ਹੋ ਗਿਆ ਐਡਰੈਸ। ਤੇ ਐਜ਼ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਾਂ ਸਾਡਾ ਸਟਾਕ ਨਾ ਅਪਡੇਟ ਹੁੰਦਾ ਰਹਿੰਦਾ, ਨਵਾਂ ਨਵਾਂ ਸਟਾਕ ਆਉਂਦਾ ਰਹਿੰਦਾ। ਤੇ ਹੁਣ ਫਿਰ ਮੈਨੂੰ ਹੁੰਦਾ ਹੈ ਕਿ ਜਿਹੜਾ ਸਾਡਾ ਪੁਰਾਣਾ ਸਟਾਕ ਹੈ ਨਾ, ਉਹਨੂੰ ਮੈਂ clearance sale ਦੇ ਵਿੱਚ ਕੱਢ ਦਿੰਨੀ ਹੁੰਨੀ ਆ, ਠੀਕ ਹੈ। ਤੋ ਆਲਮੋਸਟ ਸਾਰੇ ਪੀਸਿਸ ਤੇ ਨਿਕਲ ਗਏ ਨੇ, ਕੁਝ ਪੈਕਿੰਗ ਹੋਣ ਲੱਗੀ ਹੈ ਆ ਜਿਹੜੇ ਪਏ ਨੇ ਤੇ ਠੀਕ ਹੈ, ਜਿਹੜੇ ਕੁਝ ਕੇ ਰਹਿ ਗਏ ਨੇ ਜਿਹੜੇ, ਹਨਾ, ਜਿਹੜੇ ਹੱਲੇ ਤੱਕ ਕਈ ਕਈ ਵਾਰੀ ਹੁੰਦਾ ਕਿਸੇ ਨੇ ਦੇਖੇ ਵੀ ਨਹੀਂ ਹੁੰਦੇ ਉਹ ਪੀਸਿਸ, ਠੀਕ ਹੈ। ਸੋ ਅਗੇਨ ਅੱਜ ਮੈਂ ਖੋਲ ਖੋਲ ਕੇ ਦਿਖਾਉਂਗੀ ਸਾਰੇ ਪੀਸਿਸ, ਤੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੇ ਮੈਂ ਤੁਹਾਨੂੰ ਅੱਜ ਦਿਖਾਉਂਗੀ flat 400 off ਹੋਊਗਾ ਸਾਰੇ ਪੀਸਿਸ ਜਿਹੜਾ ਵੀ ਦਿਖਾ ਰਹੀ ਹਾਂ, ਠੀਕ ਹੈ। ਉਹਨਾਂ ਦਾ ਜਿਹੜਾ ਪ੍ਰਿੰਟ ਰੇਟ ਹੋਊਗਾ, ਉਹ ਇਦਾਂ ਨਹੀਂ ਅਸੀਂ ਕਰਦੇ ਕਿ ਹੁਣ ਅਸੀਂ ਪ੍ਰਿੰਟ ਰੇਟ ਵਧਾ ਦਾਂਗੇ। ਹਰ ਵਾਰੀ ਤਾਂ ਦੱਸਣਾ ਪੈਂਦਾ ਹੈ ਕਿਉਂਕਿ ਕਿਸੇ ਨੂੰ ਕਈ ਕਈ ਵਾਰੀ ਇਹਦਾ ਕਮੈਂਟਸ ਆ ਜਾਂਦੇ ਨੇ ਤੇ ਸਾਨੂੰ ਤਾਂ ਥੋੜਾ ਦੱਸਣਾ ਪੈਂਦਾ ਹੈ, ਠੀਕ ਹੈ ਜੀ। ਜਿੱਦਾਂ ਕੋਈ ਸੂਟ 3 ਦਾ ਆ ਤੇ ਅੱਜ ਉਹ 400 ਆਫ ਦੇ ਵਿੱਚ ਤੁਹਾਨੂੰ ਮਤਲਬ 26 ਦਾ ਪੈ ਜਾਣਾ। ਬੜਾ ਮਤਲਬ ਕੀ ਕਹਿੰਦੇ ਹੁੰਦੇ ਉਹਨੂੰ, ਕੀ ਬੋਲਦੇ ਹੁੰਦੇ ਯਾਰ, ਪ੍ਰੋਫਿਟ ਵਾਲਾ ਤੁਹਾਡੇ ਵਾਸਤੇ ਮਤਲਬ ਕੰਮ ਹੋਣਾ ਆ, ਠੀਕ ਹੈ ਜੀ। ਤੇ ਉਹ ਸ਼ੁਰੂ ਕਰਦੇ ਆਪਾਂ, ਜ਼ਿਆਦਾ ਗੱਲਾਂ ਨਹੀਂ ਕਰਦੇ। ਪਹਿਲਾਂ ਲਾਗੇ ਦਿਖਾ ਰਹੀ ਹਾਂ। This is baby pink colour, ਠੀਕ ਹੈ। ਇਹ ਦੇਖੋ, ਇਹਦੇ ਗਲੇ ਦੇ ਉੱਪਰ ਇਦਾਂ ਐਮਬ੍ਰੋਇਡਰੀਜ਼ ਹੋਈਆਂ ਹੋਈਆਂ ਨੇ ਐਂਡ ਸਕਰੀਨ ਹੋਇਆ ਹੋਇਆ ਹੈ। ਅੱਛਾ, ਮੈਂ ਨਾ ਇੱਕ ਤੁਹਾਨੂੰ ਦੱਸ ਦਿੰਨੀ ਹਾਂ ਯਾਰ ਕਿ ਜਿੱਦਾਂ ਨਾ ਕਈ ਵਾਰੀ ਫੈਬਰਿਕ ਦੀ ਪੂਰੀ ਕੁਆਲਿਟੀ ਵੀਡੀਓ ਦੇ ਵਿੱਚ ਨਹੀਂ ਦਿਖਦੀ, ਉਹ ਸਾਨੂੰ ਪਤਾ ਹੈ। ਇਹ ਪਿਓਰ ਜਾਰਜਟ ਨਹੀਂ ਹੁੰਦੀ ਜਿਹੜੀ ਅਸੀਂ ਤੁਹਾਨੂੰ, ਕਿਉਂਕਿ ਦੇਖੋ ਪਿਓਰ ਜਾਰਜਟ ਅਗਰ ਅਸੀਂ ਲੈਣ ਚੱਲ ਜਾਂਦੇ ਆ, ਤੁਹਾਨੂੰ ਪਤਾ ਹੈ ਜਾਰਜਟ ਜਿਹੜੀ ਹੈ 200 ਰੁਪਏ ਮੀਟਰ ਤੋਂ 700, 800, 1000 ਰੁਪਏ ਮੀਟਰ ਤੱਕ ਜਾਂਦੀ ਹੈ। ਤੇ ਜਿਹੜੀ ਬਹੁਤ ਮਹਿੰਗੀ ਵਾਲੀ ਜਾਰਜਟ ਹੁੰਦੀ ਹੈ ਨਾ, ਫਿਰ ਅਸੀਂ ਉਹਦੇ ਉੱਤੇ ਵਰਕ ਵੀ ਕਰਾਉਣਾ ਹੈ ਕੁਝ ਵੀ, ਤੇ ਉਹ ਸਾਰੇ ਕਸਟਮਰਸ ਜਿਹੜੀ ਉਹ ਵਾਲੇ ਸੂਟਸ ਨੂੰ ਅਫੋਰਡ ਨਹੀਂ ਕਰਦੇ, ਹਨਾ। ਮਤਲਬ ਅਫੋਰਡ ਨਹੀਂ, ਮਤਲਬ ਪੈਸਾ ਨਹੀਂ ਖਰਚਦੇ ਕਈ, ਸਿਆਣੀ ਗੱਲ ਵੀ ਹੈ, ਮੈਂ ਤਾਂ ਇਹੀ ਕਹੂੰਗੀ, ਹਨਾ। ਤੇ ਜਿੱਦਾਂ ਹੁਣ ਕਈਆਂ ਨੇ ਪਿਓਰ ਮੰਗਦੇ ਨੇ, ਉਹ ਅਸੀਂ ਔਨ ਆਰਡਰ ਬਣਾਉਂਦੇ ਆ। ਤੇ ਜਿਹੜਾ ਫਿਰ ਪਿਓਰ ਵਾਲਾ ਸੂਟ ਹੁੰਦਾ ਨਾ, ਉਹਦੇ ਫੈਬਰਿਕ ਹੀ ਫੈਬਰਿਕ ਦੇਖੋ, ਅਗਰ ਅਸੀਂ 600 ਰੁਪਏ ਮੀਟਰ ਕਰਦੇ ਆ, ਉਹ ਫੈਬਰਿਕ ਇਟਸੈਲਫ ਜਿੰਨੇ ਪੂਰਾ ਸੂਟ ਆ ਜਾਂਦਾ ਹੈ ਨਾ। ਲੇਕਿਨ ਇਹ ਹੈ ਕਿ ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ। ਅਗਰ ਅਸੀਂ ਪਾਕਟ ਫ੍ਰੈਂਡਲੀ ਸੂਟਸ ਬਣਾ ਰਹੇ ਹਾਂ ਤੇ ਤਾਂ ਵੀ ਜਿਹੜਾ ਸਾਡਾ ਫੈਬਰਿਕ ਹੈ ਉਹ ਮਾੜਾ ਨਹੀਂ ਹੁੰਦਾ, ਉਹਦੀ ਕਦੀ ਐਜ਼ ਸੱਚ ਕੋਈ ਕੰਪਲੇਂਟ ਨਹੀਂ ਆਈ ਕਿ ਜਿੱਦਾਂ ਕੋਈ ਛਿੱਜ ਗਿਆ ਜਾਂ ਕਿੱਦਾਂ। ਹੁਣ ਕੋਈ ਡਿਫੈਕਟਿਵ ਪੀਸ ਚਲਾ ਜਾਏ, ਹਨਾ, ਤੇ ਉਹਦੇ 'ਚ ਅਸੀਂ ਇਹ ਜ਼ਰੂਰ ਕਹਿ ਦਿੰਦੇ ਹੁੰਦੇ ਆ ਕਿ ਕੋਈ ਕਈ ਵਾਰੀ ਹੁੰਦਾ ਹੈ, ਇਦਾਂ ਹੋ ਜਾਂਦਾ ਹੈ ਨਾ, ਕੋਈ ਡਿਫੈਕਟਿਵ ਪੀਸ ਚਲੇ ਜਾਏ ਤੇ ਅਸੀਂ ਕੋਰੀਅਰ ਅਸੀਂ ਵਾਪਸ ਮੰਗਾ ਕੇ ਉਹਨਾਂ ਨੂੰ ਠੀਕ ਕਰਵਾ ਕੇ ਦੇਈਦਾ ਹੈ, ਠੀਕ ਹੈ। ਇਦਾਂ ਨਹੀਂ ਕਰੀਦਾ, ਅਸੀਂ ਫਾਹ ਨਹੀਂ ਲਾਉਂਦੇ, ਅਸੀਂ ਬਹੁਤ ਧਿਆਨ ਨਾਲ ਬੜੇ ਡੈਡੀਕੇਸ਼ਨ ਨਾਲ ਕੰਮ ਕਰਦੇ ਹਾਂ ਜੀ, ਠੀਕ ਹੈ ਜੀ। ਔਰ ਜਦੋਂ ਤੁਸੀਂ ਫੀਡਬੈਕ ਵੀ ਦਿੰਦੇ ਹੋ, ਸੀਰੀਅਸਲੀ ਮਤਲਬ ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ, thank you. ਚਲੋ, ਮੈਂ ਗੱਲ ਕਰਨੀ ਥੋੜੀ ਜ਼ਰੂਰੀ ਸੀਗੀ, ਮੈਂ ਕਿਹਾ ਦੱਸ ਦਈਏ ਕਿ ਜਿਹੜੀ ਜਾਰਜਟ ਹੁੰਦੀ ਹੈ ਪਿਓਰ ਨਹੀਂ ਹੈ, ਲੇਕਿਨ ਮਾੜੀ ਵੀ ਨਹੀਂ ਹੁੰਦੀ, ਠੀਕ ਹੈ। ਤੇ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਐਦਾਂ ਗਲੇ ਤੇ ਆਏਗਾ ਇਹਦੀ ਆਹ ਵਾਲੀ ਐਮਬ੍ਰੋਇਡਰੀ। ਆ ਮੈਂ ਲਾਗੇ ਦਿਖਾ ਰਹੀ ਹਾਂ ਤੁਹਾਨੂੰ, ਆ ਦੇਖੋ, ਆ ਦੇਖੋ, ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਆ ਇਦਾਂ ਗਲੇ ਤੇ ਆ ਜਾਣਾ ਐਮਬ੍ਰੋਇਡਰੀ ਔਰ ਇਹਦੇ ਘੇਰੇ ਤੇ ਆਏਗੀ ਆਹ ਵਾਲਾ ਸਕਰੀਨ। ਆ ਦੇਖੋ, ਐਦਾਂ ਐਦਾਂ ਸਕਰੀਨ ਆ ਜਾਏਗਾ ਘੇਰੇ ਉੱਪਰ, ਠੀਕ ਹੈ, ਔਰ ਗਲੇ ਉੱਪਰ ਐਮਬ੍ਰੋਇਡਰੀਜ਼। ਇਹਦੀ ਬੈਕ ਪਲੇਨ ਔਰ ਬੈਕ ਦੇ ਘੇਰੇ ਦੇ ਉੱਪਰ ਐਦਾਂ ਆ ਜਾਏਗਾ, ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ, ਬਾਹਾਂ ਬੜੀਆਂ ਪਿਆਰੇ ਕਨਸੈਪਟ ਨਾਲ ਬਣੀਆਂ ਹੋਈਆਂ ਇਹਦੀਆਂ। ਆ ਦੇਖੋ, ਲਾਗੇ ਦਿਖਾਣੇ ਆ, ਆ ਦੇਖੋ, ਬਿਊਟੀਫੁਲ, ਠੀਕ ਹੈ ਜੀ। ਆ ਦੇਖੋ, ਬਾਹਾਂ ਤੇ ਇਦਾਂ ਐਮਬ੍ਰੋਇਡਰੀਜ਼ ਔਰ ਨਾਲੇ ਸਕਰੀਨ ਹੈ, ਠੀਕ ਹੈ ਜੀ। Very beautiful piece. ਤੇ ਇਹ ਤੇ ਹੋ ਗਿਆ ਪੂਰਾ ਸੂਟ। ਤੇ ਇਹਦਾ ਦੁਪੱਟਾ, ਦੁਪੱਟੇ ਨੂੰ ਪੂਰਾ ਸਕਰੀਨ ਕੀਤਾ ਹੋਇਆ ਹੈ, ਮਲਟੀ ਕਲਰ, ਕਿਸੇ ਕਿਸੇ ਹੋਰ ਸੂਟਸ ਨਾਲ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਵਨ ਵਾਈਟ ਸੂਟ ਦੇ ਨਾਲ ਵੀ ਆਹ ਦੁਪੱਟਾ ਲੈ ਲਓ ਸਿੰਪਲ, ਉਹਦੇ ਤੇ ਲੇਸ ਵਰਕ ਕਰਵਾ ਕੇ ਬਹੁਤ ਸੋਹਣਾ ਲੱਗੇਗਾ। ਆਹ ਦੇਖੋ, ਠੀਕ ਹੈ ਜੀ, ਸਕਰੀਨ ਦੁਪੱਟਾ, ਠੀਕ ਹੈ, ਖੁੱਲਾ ਡੁੱਲਾ 2.5 ਮੀਟਰ। ਔਰ ਇਹਦਾ ਮੈਂ ਤੁਹਾਨੂੰ ਹੁਣੇ ਪ੍ਰਾਈਸ ਦੱਸ ਦਿੰਨੀ ਆ। ਦੇਖੋ, ਪ੍ਰਾਈਸ ਹੈਗਾ ਇਹਦੇ ਤੇ 2900, ਠੀਕ ਹੈ, ਤੇ ਅੱਜ ਇਹ ਤੁਹਾਨੂੰ 4 ਲੈਸ ਹੋ ਜਾਣਾ ਹੈ ਤੇ 2400 ਚ ਸੂਟ ਪੈਣਾ ਹੈ। ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ, ਓਨਲੀ 2400, ਸਿੰਗਲ ਸਿੰਗਲ ਪੀਸਿਸ, ਠੀਕ ਹੈ ਜੀ। ਤੇ ਹੁਣ ਨੈਕਸਟ ਹੈਗਾ ਜੀ ਐਮਬ੍ਰੋਇਡਰੀ। ਇਹ ਹੈਗਾ ਕਰੇਪ, ਇੱਕ ਵਾਰੀ ਲਾ ਕੇ ਦਿਖਾਨੀ ਫਿਰ ਖੋਲਦੀ ਆ। ਦੇਖੋ, ਕਰੇਪ ਵਿਦ ਚਿਨੌਨ ਦੁਪੱਟਾ, ਠੀਕ ਹੈ, ਬੋਟਲ ਗ੍ਰੀਨ ਕਲਰ ਔਰ ਫੁੱਲੀ ਹੈਂਡ ਵਰਕ, ਠੀਕ ਹੈ। ਇਹ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਬੋਟਲ ਗ੍ਰੀਨ ਕਲਰ ਹੈ, ਬਹੁਤ ਸੋਹਣਾ ਪੀਸ ਹੈ, ਸੈਮੀ ਕਰੇਪ ਹੈ, ਪਿਓਰ ਕਰੇਪ ਨਹੀਂ ਹੈ, ਸੈਮੀ ਕਰੇਪ ਹੈ, ਅੱਛੀ ਵਾਲੀ, ਠੀਕ ਹੈ ਜੀ। ਔਰ with beautiful antique golden work ਹੋਇਆ ਹੋਇਆ ਇਹਦੇ ਉੱਪਰ। ਆ ਦੇਖੋ, ਬਿਊਟੀਫੁਲ ਸੀ, ਕਿੰਨਾ ਸੋਹਣਾ ਪੀਸ ਹੈ ਇਹ। ਹੈਵੀ ਗਲਾ ਹਨਾ, ਜਿੱਦਾਂ ਵੱਡਾ ਜਿਹਾ ਨੈਕਲੇਸ ਨਹੀਂ ਪਾਇਆ ਹੁੰਦਾ, ਲਾਈਕ ਉਦਾਂ। ਆ ਦੇਖੋ ਕਿੰਨਾ ਸੋਹਣਾ ਲੱਗ ਕੇ ਦਿਖਾ ਰਹੀ ਤੁਹਾਨੂੰ। ਆਹ ਦੇਖੋ ਕਿੰਨਾ ਬਿਊਟੀਫੁਲ ਪੀਸ ਹੈ, ਠੀਕ ਹੈ ਜੀ। ਸਿੱਪੀ, ਸਿਤਾਰੇ, ਮੋਤੀ ਸਭ ਲੱਗਾ ਹੋਇਆ ਹੈ, ਪ੍ਰੋਪਰ ਹੈਂਡ ਵਰਕ। ਏਦਾਂ ਹੀ ਪੂਰੀਆਂ ਲਾਈਨਾਂ ਥੱਲੇ ਤੱਕ ਆਣਗੀਆਂ ਇਹ ਵਾਲੀਆਂ, ਠੀਕ ਹੈ ਜੀ। ਆਹ ਵਾਲਾ ਪੂਰਾ ਪੈਨਲ ਔਰ ਇਹਦੀਆਂ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ, ਆ ਇਹਦੀਆਂ ਬਾਹਾਂ ਹੈ, ਦੇਖੋ ਕਿੰਨਾ ਬਿਊਟੀਫੁਲੀ ਵਰਕ ਹੈ, ਹੈਵੀ ਬਾਜੂ, ਆ ਦੇਖੋ, ਠੀਕ ਹੈ ਜੀ। ਤੇ ਬੈਕ ਇਹਦੀ ਪਲੇਨ ਆਏਗੀ, ਬੈਕ ਇਹਦੀ ਬਿਲਕੁਲ ਪਲੇਨ ਆਣੀ ਹੈ, ਠੀਕ ਹੈ। ਔਰ semi crepe dupatta, four side cut work ਔਰ ਪੂਰੇ ਦੁਪੱਟੇ ਦੇ ਵਿੱਚ ਹੈਂਡ ਵਰਕ ਦੇ ਨਾਲ ਛੋਟੇ ਛੋਟੇ ਬੀਡਸ ਲਗਾਏ ਹੋਏ ਨੇ, ਠੀਕ ਹੈ ਜੀ। 2.5 ਮੀਟਰ ਕੱਟ ਦਾ ਦੁਪੱਟਾ, ਵੈਰੀ ਬਿਊਟੀਫੁਲ। ਆ ਦੇਖੋ, four side cut work, same colour dupatta ਔਰ ਵਿੱਚ ਛੋਟੇ ਛੋਟੇ ਬੀਡਸ ਦੇ ਨਾਲ ਕੰਮ ਕੀਤਾ ਹੋਇਆ ਹੈਂਡ ਵਰਕ ਦਾ, ਠੀਕ ਹੈ ਜੀ। ਇਹਦਾ ਪ੍ਰਾਈਸ ਹੈਗਾ ਜੀ ਜਿਹੜਾ ਅਸੀਂ ਕੀਤਾ ਹੈ 4990, ਤੇ ਅੱਜ ਇਹ ਤੁਹਾਨੂੰ ਪਏਗਾ ਜੇ ਇਹਦੇ ਤੇ ਅਸੀਂ ਤੁਹਾਨੂੰ 45, 5 ਦਾ ਹੈ ਨਾ ਇੱਕ ਹਿਸਾਬ ਦਾ, ਤੇ 45 ਦੇ ਵਿੱਚ ਤੁਹਾਨੂੰ ਅੱਜ ਇਹ ਸੂਟ ਪੈ ਰਿਹਾ। ਪੂਰਾ ਬਿਊਟੀਫੁਲ suit, 2.5 ਮੀਟਰ ਦੁਪੱਟਾ ਪੂਰਾ ਕੱਟ ਇਹਦਾ, ਠੀਕ ਹੈ ਜੀ। Beautiful crepe, semi crepe with hand work, only 4500, ਠੀਕ ਹੈ ਜੀ। ਉਹ ਵੀ ਤਾਂ ਤੁਹਾਨੂੰ ਦੱਸਿਆ ਮੈਂ ਵੀਡੀਓ 'ਚ ਪਹਿਲਾਂ ਹੀ ਕਿ ਇਹ clearance sale ਕਰਕੇ, ਕਿਉਂਕਿ ਨਿਊ ਲੋਟ ਆਂਦਾ ਰਹਿਣਾ, ਇਦਾਂ ਤੇ ਹੈ ਨਹੀਂ ਕਿ ਇਹੀ ਡਿਜ਼ਾਈਨ ਹੀ ਪਏ ਰਹਿਣੇ ਆ। ਤੇ ਸਾਨੂੰ ਫਿਰ ਹੁੰਦਾ ਹੈ ਕਿ ਨਿਊ ਲੋਟ ਆ ਗਿਆ ਤੇ ਹੁਣ ਜਿਹੜਾ ਪੁਰਾਣਾ ਲੋਟ ਆ ਸੁੱਟਣਾ ਤੇ ਹੈ ਨਹੀਂ ਨਾ, ਕਿ ਕਲੀਅਰੈਂਸ ਦੇ ਵਿੱਚ ਅਸੀਂ ਉਹਨੂੰ ਕੱਢ ਦਈਏ, ਠੀਕ ਹੈ। ਆਹ ਦੇਖੋ, ਬੇਬੀ ਪਿੰਕ ਕਲਰ ਕਰੇਬ ਹੈ ਵੀ, ਇਹਦਾ ਵੀ ਗਲਾ ਦੇਖੋ ਬਹੁਤ ਸੋਹਣਾ, ਫੁੱਲ ਹੈਵੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਆ ਦੇਖੋ ਬਿਊਟੀਫੁਲ, ਠੀਕ ਹੈ ਜੀ। ਤੇ ਇਦਾਂ ਹੀ ਪੂਰੇ ਘੇਰੇ ਦੇ ਉੱਪਰ ਆਹ ਚੀਜ਼ ਇਦਾਂ ਆਈ ਨਹੀਂ, ਪੂਰੀ ਮਤਲਬ ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ ਹੈ ਥੱਲੇ ਤੱਕ, ਠੀਕ ਹੈ। ਤੇ ਆ ਆਣੀ ਹੈ ਜੇ ਇਹਦੀਆਂ ਬਾਹਾਂ, ਠੀਕ ਹੈ। ਅੱਛਾ, ਇਹਦੀ ਨਾ ਬਾਟਮ ਤੇ ਵੀ ਵਰਕ ਹੈਗਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਇਹਦਾ ਮਤਲਬ ਬਾਟਮ ਵੀ ਐਮਬ੍ਰੋਇਡਰਡ ਆ, ਠੀਕ ਹੈ। ਉਹ ਬਾਹਾਂ ਦਿਖਾਤੀਆਂ ਤੁਹਾਨੂੰ। ਤੇ ਆਹ ਦੇਖੋ, ਅੱਛਾ, ਇਹ ਚੀਜ਼ ਚਾਹੇ ਤੁਸੀਂ ਇਹਨਾਂ ਨੂੰ ਬਾਟਮ ਤੇ ਲੈ ਕੇ ਆ ਸਕਦੇ ਹੋ ਆਹ ਵਾਲੀ ਐਮਬ੍ਰੋਇਡਰੀ ਨੂੰ, ਚਾਹੇ ਤੇ ਤੁਸੀਂ ਬਾਹਾਂ ਤੇ ਆ ਲੈ ਆਓ, ਤੇ ਜਿਹੜੀ ਬਾਹਾਂ ਵਾਲੀ ਦਿਖਾਈ ਸੀ ਉਹਨੂੰ ਤੁਸੀਂ ਉਹਦੇ ਤੇ ਕਰ ਲਓ ਬਾਟਮ ਤੇ। This is up to you, ਇਹ ਤੁਹਾਡੇ ਤੇ ਆ। ਆਹ ਦੇਖੋ, ਆਹ ਦੇਖੋ ਕਿੰਨਾ ਪਿਆਰੀ ਚੀਜ਼ ਹੈ। ਇਹ ਆਏਗਾ ਬਾਟਮ ਉੱਪਰ, ਚਾਹੇ ਪਾਕਿਸਤਾਨੀ ਸਲਵਾਰ ਬਣਾਓ, ਪਲਾਜ਼ੋ ਬਣਵਾਓ, ਬਹੁਤ ਸੋਹਣਾ ਲੱਗਣਾ ਹੈ, ਠੀਕ ਹੈ ਜੀ। ਔਰ ਇਹ ਇਹਦਾ ਦੁਪੱਟਾ ਹੈ, ਇਹਦੀ ਦੁਪੱਟੇ ਦੀ ਜਿਹੜੀ ਸਕੈਲਪਿੰਗ ਆ, ਕੱਟ ਵਰਕ ਐਂਡ ਐਮਬ੍ਰੋਇਡਰੀ, ਦੇਖੋ ਵੈਰੀ ਬਿਊਟੀਫੁਲ ਸੀ, ਠੀਕ ਹੈ ਜੀ। ਖੁੱਲਾ ਡੁੱਲਾ 2.5 ਮੀਟਰ ਚਿਨੌਨ ਦੁਪੱਟਾ, ਆ ਲਓ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈ। ਇਹਦੀ ਬਾਟਮ ਤੇ ਵੀ ਦੇਖੋ ਕਿੰਨਾ ਹੈਵੀ ਵਰਕ ਹੈਗਾ ਹੈ, ਠੀਕ ਹੈ। ਤੇ ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆ, ਪ੍ਰਾਈਸ ਹੀ ਗੁੰਮ ਜਾਂਦੇ ਆ। ਇਹ ਹੈਗਾ ਜੀ 5950, ਉਹੀ 6000 ਦੇ ਲਾਗੇ ਹੈ। ਤੇ ਇਹ ਅੱਜ ਤੁਹਾਨੂੰ ਪੈਣਾ ਆ 5500 ਦਾ, ਠੀਕ ਹੈ। 55 ਨਹੀਂ, 54 ਦਾ, 5400 ਦਾ। ਕਿੰਨਾ ਕੰਮ ਸੀਗਾ, ਗਲਾ ਹੈਵੀ, ਬਾਟਮ ਤੇ ਵੀ ਕੰਮ ਹੈ, ਬਾਹਾਂ ਤੇ ਕੰਮ ਹੈ, ਪੂਰੀ ਸ਼ਰਟ ਦੇ ਉੱਪਰ ਕੰਮ ਹੈ ਐਂਡ ਪ੍ਰੋਪਰ ਮੋਤੀ, ਪਰਲ, ਇਹ ਸਭ ਲੱਗ ਕੇ ਹੈਂਡਵਰਕ ਦਾ ਕੰਮ ਆ ਪੂਰਾ, ਔਰ ਤੁਹਾਨੂੰ 54 ਦੇ ਵਿੱਚ ਮਿਲ ਰਿਹਾ ਹੈ। ਬਹੁਤ ਗੁੱਡ ਵਾਲੀ ਡੀਲ ਹੈ। ਸਕਰੀਨਸ਼ਾਟ ਲਓ ਔਰ ਸਾਨੂੰ ਆਪਣੇ ਆਰਡਰਸ ਦਿਓ, ਪੇਮੈਂਟ ਦੇ ਨਾਲ ਸਕਰੀਨਸ਼ਾਟ ਦਿਓ, ਐਡਰੈਸ ਦਿਓ ਔਰ ਤੁਹਾਡੇ ਘਰੇ ਸੋਹਣੇ ਸੋਹਣੇ ਪੀਸ ਅਸੀਂ ਕੋਰੀਅਰ ਕਰੀਏ, ਠੀਕ ਹੈ। ਹੁਣ ਆ ਹੈ ਇੱਕ, ਆ ਦੇਖੋ, ਵੈਰੀ ਬਿਊਟੀਫੁਲ ਪੀਸ, ਕੰਟਰਾਸਟ ਦੇਖੋ ਇਹਦਾ ਕਿੰਨਾ ਪਿਆਰਾ ਹੈ। This is ਇਹ ਨਾ ਨੇਵੀ ਬਲੂ ਆ। ਇੱਕ ਰਾਇਲ ਬਲੂ ਕਲਰ ਹੁੰਦਾ ਹੈ, that is different, ਇਹ ਉਹ ਨਹੀਂ ਆ, ਇਹ ਨੇਵੀ ਬਲੂ ਕਲਰ ਆ। ਅੱਛਾ, ਇਹਦਾ ਵੀ ਇਦਾਂ ਹੀ ਆ, ਆਰੀ ਵਰਕ ਪਲੱਸ ਹੈਂਡ ਵਰਕ, ਔਰ ਹੈਂਡ ਵਰਕ ਵੀ ਪੂਰਾ suit ਕਵਰ ਆ, ਆਰੀ ਵਰਕ ਪਲੱਸ ਹੈਂਡ ਵਰਕ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਦੇਖੋ ਕਿੰਨਾ ਪਿਆਰਾ ਹੈ। ਤਾਂ ਲਗਾ ਕੇ ਦੇਖਣ ਨਾਲ ਨਾ ਸਟਿਚ ਹੋ ਕੇ ਕੀ ਗ੍ਰੇਸ ਆਣੀ ਹੈ, ਉਹ ਥੋੜਾ ਤੁਹਾਨੂੰ ਆਈਡੀਆ ਹੋ ਜਾਂਦਾ ਹੈ। ਦੇਖੋ ਕਿੰਨਾ ਪੂਰਾ ਹੈਵੀ ਕੱਢਿਆ ਹੋਇਆ suit ਹੈ, ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ ਪੀਸ, ਆ ਦੇਖੋ, ਠੀਕ ਹੈ, ਵਿਦ ਕੰਟਰਾਸਟ, ਠੀਕ ਹੈ ਜੀ। ਤੇ ਇਹ ਇਹਦੀਆਂ ਬਾਹਾਂ ਵੀ ਬਣੀਆਂ ਹੋਈਆਂ, ਦਿਖਾ ਦਿੰਨੇ ਤੁਹਾਨੂੰ। ਆ ਦੇਖੋ, ਇਹ ਬਾਹਾਂ ਤੇ ਆਏਗਾ ਕੰਮ ਆਹ ਵਾਲਾ, ਠੀਕ ਹੈ ਜੀ। ਵਿਦ ਫਿਰੋਜੀ ਕਲਰ ਦੇ ਨਾਲ ਇਹਦਾ ਉਹ ਕੀਤਾ ਹੋਇਆ ਸੀ ਕੰਟਰਾਸਟ, ਤੇ ਇਹਦੇ ਨਾਲ ਪਿਓਰ ਦਾ ਦੁਪੱਟਾ ਹੈ। ਆ ਦੇਖੋ, very beautiful piece with cut work and embroidery ਦੀਆਂ ਲਾਈਨਸ ਨੇ ਆ ਜਿਹੜੀਆਂ, ਆ ਦੇਖੋ, ਆ ਜਿਹੜੀਆਂ ਨਾ ਐਮਬ੍ਰੋਇਡਰੀ ਦੀਆਂ ਲਾਈਨਸ ਆ, ਐਂਡ ਪੱਲਿਆਂ ਦੇ ਉੱਪਰ ਇਦਾਂ ਮੋਟਿਫ ਬਣੇ ਹੋਏ ਨੇ ਚਾਰੋਂ ਪੱਲਿਆਂ ਦੇ ਉੱਪਰ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ਤੇ ਇਹਦਾ ਵੀ ਪ੍ਰਾਈਸ ਹੈਗਾ ਜੇ 4690, ਤੇ ਇਹ ਵੀ ਤੁਹਾਨੂੰ ਅੱਜ ਪੈਣਾ ਹੈ 4300 ਓਨਲੀ, 4300 ਓਨਲੀ, ਠੀਕ ਹੈ ਜੀ। ਤੇ ਅਸੀਂ ਉਹੀ ਕਹਿੰਦੇ ਹੁੰਦੇ ਹਾਂ ਕਿ ਮੈਂ ਨਾ ਜ਼ਿਆਦਾ ਦੇਰ ਅਸੀਂ ਹੋਲਡ ਕਰਕੇ ਨਹੀਂ ਰੱਖ ਸਕਦੇ suit. ਇੱਕ ਤੇ ਅਸੀਂ ਆਲਰੇਡੀ ਕਾਫੀ ਲੈਸ ਚ ਕੱਢ ਰਹੇ ਹਾਂ, ਠੀਕ ਹੈ। ਤੇ ਜਿਨ੍ਹਾਂ ਨੇ ਲੈਣੇ ਹੈ suit, ਸਕਰੀਨਸ਼ਾਟ ਲੈ ਕੇ ਉਹੀ ਇੱਕ ਦਿਨ ਤੱਕ ਅਸੀਂ ਵੇਟ ਕਰਾਂਗੇ, 24 ਆਵਰ ਤੱਕ, ਉਸ ਤੋਂ ਜ਼ਿਆਦਾ ਨਹੀਂ ਕਰ ਸਕਦੇ। ਫਿਰ ਕੋਈ ਨੈਕਸਟ ਅਗਰ ਪੇਮੈਂਟ ਕਰਕੇ ਉਹ suit ਲੈ ਲੈਂਦਾ ਹੈ ਤੇ ਸਾਨੂੰ ਉਹਨਾਂ ਨੂੰ ਹੀ ਦੇਣਾ ਪਏਗਾ, ਠੀਕ ਹੈ ਜੀ। ਸੋ ਇੱਕ ਦਿਨ ਤੋਂ ਜ਼ਿਆਦਾ ਹੋਲਡ ਨਹੀਂ, ਇਹ ਪਾਲਿਸੀ ਹੈ ਸਾਡੀ, ਠੀਕ ਹੈ ਜੀ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ, ਬੜੇ ਸੋਬਰ ਜਿਹਾ ਕਲਰ, ਠੀਕ ਹੈ। ਇਹ ਓਲਡ ਲੇਡੀ ਚਾਰਟ ਵੀ ਕਹਿ ਸਕਦੇ ਹਾਂ ਆਪਾਂ, ਬੜਾ ਹੀ ਪਿਆਰਾ ਕਲਰ ਹੈ। ਕਈ ਹੁੰਦੇ ਆ ਨਾ, ਕਈਆਂ ਨੂੰ ਬ੍ਰਾਈਟ ਭੜਕਵੇਂ ਜਾਂ ਬਹੁਤੇ ਪੇਸਟਲ ਕਲਰ ਲਾਈਕ ਕਰਦੇ ਨੇ, ਉਹਨਾਂ ਵਾਸਤੇ ਆ। ਆ ਦੇਖੋ, ਤੁਹਾਨੂੰ ਲਾਗਿਓਂ ਦਿਖਾ ਰਹੇ ਆ। ਸੀ, ਇਹਦਾ ਕੰਬੀਨੇਸ਼ਨ ਦੇਖੋ ਤੁਸੀਂ ਕਿੰਨਾ ਪਿਆਰਾ ਹੈ ਪੂਰੀ ਸ਼ਰਟ ਦੇ ਵਿੱਚ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਆ ਇਦਾਂ ਘੇਰੇ ਤੇ ਆਏਗਾ ਥੱਲੇ ਵਾਲਾ ਹੈਵੀ ਵਰਕ, ਠੀਕ ਹੈ ਜੀ। ਇਹ ਵੀ ਬੜਾ ਪਿਆਰਾ ਹੈ। ਇਹ ਉਪਾੜਾ ਸਿਲਕ ਹੈ ਜੀ ਆਹ ਵਾਲੀ, ਠੀਕ ਹੈ। ਇਹਦੇ ਨਾਲ ਦੁਪੱਟਾ ਨਹੀਂ ਹੈਗਾ। ਇਹ ਤੁਹਾਨੂੰ ਹੈਗਾ ਜੀ 2650 ਇਹਦਾ ਪ੍ਰਾਈਸ ਹੈ, ਤੇ ਅੱਜ ਤੁਹਾਨੂੰ ਪੈਣਾ ਹੈ 22 ਦਾ, ਠੀਕ ਹੈ ਜੀ, 2200 ਦਾ ਇੰਨਾ ਪਿਆਰਾ suit. ਐਮਬ੍ਰੋਇਡਰੀ ਦੇਖੋ ਇਹਦੀ ਕਿੰਨੀ ਪਿਆਰੀ ਆ, ਇੱਕ ਵਾਰੀ ਲਾਗਿਓਂ ਦੇਖੋ, ਮਿਸ ਕਰਨ ਵਾਲਾ ਪੀਸ ਨਹੀਂ ਹੈਗਾ ਇਹ, ਬਹੁਤ ਸੋਹਣਾ ਪੀਸ ਹੈ ਇਹ, ਠੀਕ ਹੈ। ਔਰ ਐਮਬ੍ਰੋਇਡਰੀ ਹੈਵੀ ਹੈਵੀ ਆ, ਹੈਵੀ ਵਰਕ ਆ, ਠੀਕ ਹੈ ਜੀ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਜਿੱਦਾਂ ਕੋਈ ਦੁਪੱਟਾ ਕਹੇਗਾ ਸਾਨੂੰ ਲੈ ਕੇ ਦੇਣ ਲਈ, ਉਹ ਅਸੀਂ ਦੇ ਦਾਂਗੇ, ਠੀਕ ਹੈ ਜੀ। ਤੇ ਆਹ ਲਾਸਟ ਪੀਸ ਰਹਿ ਗਿਆ, ਇਹ ਵੀ ਦਿਖਾ ਦਿੰਦੇ ਆ ਤੁਹਾਨੂੰ।
ਓਕੇ, ਅੱਛਾ, ਆ ਲਾਸਟ ਪੀਸ ਆ, ਠੀਕ ਹੈ। ਤੇ ਉਹ ਜਿਹੜਾ ਤੁਹਾਨੂੰ ਤੁਸੀਂ ਸਾਰੇ ਸੋਚਦੇ ਹੋਵੋਗੇ, ਸੱਚ ਸੱਚ ਜਿਨ੍ਹਾਂ ਨੇ ਸਾਡੀ ਪੁਰਾਣੀ ਵੀਡੀਓ ਦੇਖੀ ਹੈ ਨਾ, ਉਹ ਸਾਰੇ ਸੋਚਦੇ ਹੋਣੇ ਆ ਕਿ ਆਪਾਂ ਤੇ ਉਹ ਬੁੱਝੋ ਤੇ ਜਾਣੂ ਵਾਲਾ ਕੰਮ ਕਰਨਾ ਸੀਗਾ, ਹਨਾ, ਬਿਡਿੰਗ ਵਾਲਾ। ਉਹ ਜਦੋਂ ਅਸੀਂ ਲਾਈਵ ਹੋਵਾਂਗੇ ਨਾ, ਆਪਾਂ ਸੋਚਿਆ ਕਿ ਕਿਉਂਕਿ ਨਿਊ ਸਟਾਕ ਸਾਡੇ ਕੋਲ ਪਹੁੰਚ ਗਿਆ ਹੋਇਆ, ਉਹ ਮੈਂ ਕੁਝ ਫੋਟੋਜ਼ ਸ਼ੇਅਰ ਕੀਤੀਆਂ ਸੀਗੀਆਂ ਇੰਸਟਾ ਤੇ ਐਂਡ YouTube ਤੇ ਵੀ, ਤੇ ਆਪਾਂ ਜਦੋਂ ਉਹ ਲਾਈਵ ਹੋਣਾ ਹੈ ਨਾ, ਤੇ ਅਸੀਂ ਨਾ ਉਹਨਾਂ ਦੇ ਵਿੱਚ ਇੱਦਾਂ ਕਰਾਂਗੇ ਵੀ ਜਿਹੜਾ ਸਾਡਾ ਨਿਊ ਸਟਾਕ ਆਏਗਾ, ਕਿਉਂਕਿ ਇਹਨਾਂ ਸਾਰਿਆਂ ਦੇ ਪ੍ਰਾਈਸ ਦੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਸਾਡਾ ਪੁਰਾਣਾ ਦੇਖੋਗੇ ਤਾਂ ਉਹ 'ਚ ਪਤਾ ਲੱਗ ਜਾਣਾ। ਤੇ ਉਹਦੇ ਵਿੱਚ ਨਾ ਜਿਹੜਾ ਫਿਰ ਨਿਊ ਸਟਾਕ ਹੋਊਗਾ, ਉਹਦੇ ਵਿੱਚ ਅਸੀਂ ਐਟਲੀਸਟ ਤਿੰਨ ਜਾਂ ਚਾਰ ਸੂਟਾਂ ਦੇ ਪ੍ਰਾਈਸ ਇੱਦਾਂ ਸਕਿਪ ਕਰ ਜਾਂਗੇ, ਨਹੀਂ ਦੱਸਾਂਗੇ, ਤੇ then you have to bid. ਫਿਰ ਤੁਸੀਂ ਉਹਨਾਂ ਦਾ ਗੈਸ ਮਾਰਨਾ ਹੈ ਕਿ ਕਿੰਨੇ ਦਾ ਹੋਊਗਾ, ਕਿਉਂਕਿ ਪ੍ਰਾਈਸਿਸ ਜਿਹੜੇ ਸਾਨੂੰ ਇੰਨੀ ਦੇਰ ਦੇ ਤੁਸੀਂ ਜੁਆਇਨ ਕੀਤਾ ਹੋਇਆ, ਸਭ ਨੂੰ ਪਤਾ ਹੈ ਕਿ ਸਾਡੇ ਮਿਨੀਮਮ ਟੂ ਮੈਕਸਿਮਮ ਪ੍ਰਾਈਸ ਕਿੰਨੇ ਹੋ ਸਕਦੇ ਆ, ਹਨਾ। ਤੇ ਉਹ ਜਿਹੜੀ ਪੂਰੀ ਪਾਲਿਸੀ ਹੈ ਕਿੱਦਾਂ ਕਰਨਾ ਹੈ, ਉਸ ਮੇਰੀ ਲਾਸਟ ਵੀਡੀਓ ਖੋਲ ਕੇ ਦੇਖ ਲਿਓ। ਉਸ ਵੀਡੀਓ ਦੀ ਮੈਂ ਜਿਹੜਾ ਥੰਬਨੇਲ ਆ, ਟੈਗਿੰਗ ਆ, ਉਹਦੇ ਉੱਪਰ ਲਿਖਿਆ ਵੀ ਸੀਗਾ, ਬੁੱਝੋ ਤੇ ਪਾਓ ਹੈਵੀ ਡਿਸਕਾਊਂਟ, ਠੀਕ ਹੈ। ਉਹ ਵਾਲੀ ਵੀਡੀਓ ਨੂੰ ਮੇਰਾ ਪੂਰਾ ਖੋਲ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹ ਵਾਲੀ ਜਿਹੜੀ ਅਸੀਂ ਇੰਟਰਸਟਿੰਗ ਜਿਹਾ ਜਿਹੜਾ ਕਨਸੈਪਟ ਆ, ਇਹ ਕਿੱਦਾਂ ਵਰਕ ਕਰਨਾ ਆ। ਤੇ ਅਸੀਂ ਸੰਡੇ ਹੀ ਲਾਈਵ ਹੋਵਾਂਗੇ। ਅਸੀਂ ਮੰਥ 'ਚ ਇੱਕ, ਮਤਲਬ 15 ਡੇਜ਼ ਬਾਅਦ ਲਾਈਵ ਹੋਇਆ ਕਰਨਾ ਹੁਣ ਆਪਾਂ 15 ਦਿਨ ਬਾਅਦ, ਠੀਕ ਹੈ ਜੀ। ਤੇ ਮਤਲਬ ਇੱਕ ਮੰਥ ਦਾ 15th ਹੋ ਗਿਆ ਤੇ ਇੱਕ ਲਾਸਟ ਹੋ ਗਿਆ, ਠੀਕ ਹੈ ਜੀ। ਦੋ ਵਾਰੀ ਲਾਈਵ ਹੋਇਆ ਕਰਾਂਗੇ ਮੰਥ ਦੇ ਵਿੱਚ। ਬਾਕੀ ਇਹੋ ਜਿਹੀਆਂ ਵੀਡੀਓਜ਼ ਤੇ ਪਾਉਂਦੇ ਰਹੀਦਾ। ਤੇ ਆਹ ਸੂਟ ਦੇਖੋ ਹੁਣ, ਟਾਈ ਐਂਡ ਡਾਈ SK the silk, ਠੀਕ ਹੈ। ਇਹ ਆਰੀ ਵਰਕ ਨਹੀਂ ਹੈ, this is fully embroidery of machine. ਇਹ ਐਮਬ੍ਰੋਇਡਰੀ ਦਾ ਕੰਮ ਆ ਮਸ਼ੀਨ ਦਾ। ਆ ਦੇਖੋ ਲਾਗੇ ਦੇਖੋ, ਠੀਕ ਹੈ, ਬਹੁਤ ਸੋਹਣਾ ਪੀਸ ਹੈ, ਗਲਾ ਬਣਿਆ ਹੋਇਆ ਹੈ। ਤੇ ਬਾਕੀ ਆ ਜਿਹੜੀਆਂ ਦੋ ਆ ਜਿਹੜੇ ਪੈਨਲਸ ਨੇ, ਆ ਪੂਰੇ ਥੱਲੇ ਤੱਕ ਆ ਰਹੇ ਨੇ, ਗਲੇ ਤੋਂ ਥੱਲੇ ਤੱਕ, ਠੀਕ ਹੈ। ਤੇ ਦੁਪੱਟਾ ਵੀ ਇਹਦਾ, ਬਾਹਾਂ ਵੀ ਬਣੀਆਂ ਹੋਈਆਂ, ਤੇ ਦੁਪੱਟਾ ਤੁਸੀਂ ਇਹਦਾ ਲੈ ਕੇ ਟਾਈ ਐਂਡ ਡਾਈ ਵੀ ਕਰਵਾ ਸਕਦੇ ਹੋ, ਜਾਂ ਅਗਰ ਕਿਸੇ ਨੇ ਪੇਂਟ ਕਰਾਉਣਾ ਹੈ ਤੇ ਪੇਂਟ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਹੈਗਾ ਜੇ 2600, ਇਹ ਤੁਹਾਨੂੰ ਪੈਣਾ ਆ 2100 ਦਾ, ਠੀਕ ਹੈ। 500 ਘਟਾਤਾ ਇਹ 'ਚ ਪੂਰਾ, ਇਹ ਤੁਹਾਨੂੰ ਪਏਗਾ 2100 ਦਾ। ਸੋ ਜਿੰਨੇ ਵੀ ਸੂਟ ਲੈਣਾ ਆ, ਟਾਈਮ ਵੇਸਟ ਨਾ ਕਰੋ, ਆਪਣਾ ਸਕਰੀਨਸ਼ਾਟ ਲਓ ਤੇ ਸਾਨੂੰ ਭੇਜੋ, ਠੀਕ ਹੈ ਜੀ। ਤੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਤੁਹਾਡੀਆਂ ਅਲਮਾਰੀਆਂ 'ਚ ਪਹੁੰਚਾਈਏ, ਠੀਕ ਹੈ। ਤੋ ਇੱਕ ਸਾਨੂੰ ਸਬਸਕ੍ਰਾਈਬ ਕਰਦੇ ਰਹੋ। ਕਈ ਹੈਗੇ ਨੇ, ਮੈਂ ਫਿਰ ਬੋਲਦੀ ਹਾਂ ਕਿ ਸਾਡੇ ਕੋਲ ਸੂਟਸ ਲੈ ਰਹੇ ਨੇ ਉਹ ਹੁਣੇ, ਜਿੱਦਾਂ ਮੇਰੇ ਕੋਲ ਇੱਕ ਲੈ ਕੇ ਗਏ ਨੇ, ਤੇ ਉਹਨਾਂ ਨੂੰ ਵੀ ਅਸੀਂ ਇਹੀ ਹਮੇਸ਼ਾ ਦੱਸੀਦਾ ਵੀ ਇਹ ਕਿ ਜਦੋਂ ਤੁਸੀਂ ਸਾਡੇ ਕੋਲ ਪਰਚੇਜ਼ ਕਰੋਗੇ, 50 ਰੁਪੀਸ ਲੈਸ ਮਿਲੂਗੀ ਮਿਲੂਗੀ ਔਨ ਐਵਰੀ ਪਰਚੇਜ਼, ਹਰ ਖਰੀਦਦਾਰੀ ਤੇ। ਤੇ ਪਲੱਸ ਪਹਿਲੀ ਪਰਚੇਜ਼ ਅਗਰ ਉਹ ਸੇਲ ਪੀਸ ਨਹੀਂ ਆ, ਜਿੱਦਾਂ ਹੁਣ ਕੋਈ ਚੀਜ਼ ਆ, ਉਹਨੂੰ ਅਸੀਂ ਆਲਰੇਡੀ ਬਹੁਤ ਘੱਟ ਚ ਕੱਢ ਰਹੇ ਆ, ਤੇ ਉਹਤੇ ਤੇ ਫਿਰ 100 ਲੈਸ ਦੇਣ ਦਾ ਕੋਈ ਉਹ ਨਹੀਂ ਹੈ। ਜਿੱਦਾਂ ਤੁਸੀਂ ਸਾਡੇ ਕੋਲ ਫਰੈਸ਼ ਸਟਾਕ ਲੈ ਰਹੇ ਹੋ ਜਾਂ ਸਾਨੂੰ ਲੱਗ ਰਿਹਾ ਹੈ ਕਿ ਇਹ ਸੂਟ ਦੇ ਉੱਤੇ ਅਸੀਂ ਤੁਹਾਡੀ ਜਿਹੜੀ ਤੁਹਾਡੀ ਫਿਰ ਪਰਚੇਜ਼ ਆ, ਉੱਤੇ 100 ਰੁਪੀਸ ਤੁਹਾਨੂੰ ਅਸੀਂ ਆਫ ਕਰਦੇ ਹੀ ਕਰਦੇ ਹਾਂ, ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਨੂੰ ਇਦਾਂ ਹੀ ਸਪੋਰਟ ਕਰਦੇ ਰਹੋ, ਸਾਡੇ ਕੋਲ ਸ਼ਾਪਿੰਗ ਕਰਦੇ ਰਹੋ, ਕਿਉਂਕਿ ਹਲੇ ਤੇ ਵਿਆਹਾਂ ਵਾਲੇ ਸੀਜ਼ਨ ਹੈਗੇ ਜੇ। ਆਹੀ ਸੂਟ ਤੁਹਾਨੂੰ ਪਤਾ ਹੈ ਜਿਹੜੇ ਮੇਰੇ ਕੋਲ ਵਾਕ ਇਨ ਚ ਵੀ ਲੈ ਕੇ ਗਏ ਨੇ ਜਾਂ ਕਿੱਦਾਂ, ਤੇ ਉਦੋਂ ਅਸੀਂ ਨਹੀਂ ਕਢਾਈ ਦੇ ਕਿਉਂਕਿ ਫਰੈਸ਼ ਸਟਾਕ ਹੁੰਦਾ ਹੈ। ਹੁਣ clearance sale ਮਤਲਬ ਹੁੰਦਾ ਹੈ ਕਿ ਨਿਊ ਸਟਾਕ ਵਾਸਤੇ ਜਗ੍ਹਾ ਬਣਾ ਲਈਏ, ਠੀਕ ਹੈ। ਸੋ ਇਹ ਹੁਣ clearance sale ਚ ਨਿਕਲ ਗਏ ਨੇ। ਇਦਾਂ ਹੀ ਮੈਂ ਹਰ ਵਾਰੀ ਇਦਾਂ ਹੀ ਕਰਦੇ ਆ। ਤੇ ਇਹ ਹੁਣ ਤੁਸੀਂ ਜਲਦੀ ਤੋਂ ਜਲਦੀ ਆਪਣੇ ਫੋਨ ਫੜੋ, ਠੀਕ ਹੈ। ਪੂਰੇ ਡਿਟੇਲ ਦੇ ਵਿੱਚ ਮੈਂ ਦਿਖਾਤਾ ਹੈ। ਕਈ ਵਾਰੀ ਕੋਈ ਬੋਲਦਾ ਹੁੰਦਾ ਕਿ ਤੁਸੀਂ ਨਾ ਸਾਡੀ ਪੂਰੀ ਵੀਡੀਓ ਨੂੰ ਪਲੀਜ਼ ਡਿਟੇਲ 'ਚ ਦੇਖਿਆ ਕਰੋ, ਕਿਉਂਕਿ ਮੈਂ ਜ਼ਿਆਦਾ 16-17 ਮਿੰਟ ਤੋਂ ਉੱਤੇ ਤੇ ਮੈਂ ਵੀਡੀਓ ਬਹੁਤ ਲੰਬੀ ਕਰਦੀ ਹੀ ਨਹੀਂ ਆ, ਇੰਨੀ ਕੁ ਹੁੰਦੀ ਹੈ ਵੀਡੀਓ, ਠੀਕ ਹੈ ਜੀ। ਸੋ ਟਰਾਈ ਕਰਿਆ ਕਰੋ ਕਿ ਸਾਡੀ ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਕਿਸੇ ਨਾ ਕਿਸੇ ਹਰ ਵੀਡੀਓ 'ਚ ਕੁਛ ਨਾ ਕੁਛ ਤਾਂ ਇਹੋ ਜਿਹਾ ਦੱਸਿਆ ਹੀ ਹੁੰਦਾ ਹੈ ਅਸੀਂ ਕਿੱਦਾਂ ਅਗਲੀ ਵੀਡੀਓ 'ਚ ਕੀ ਕਰਨਾ ਹੈ, ਸਾਡੀ ਆਫਰ ਕੀ ਹੈ। ਇੱਕ ਹੋਰ ਬਸੰਤ ਆ ਰਹੀ ਹੈ, ਬਸੰਤ ਦੇ ਕੁਝ ਅਸੀਂ ਸਿਰਫ ਦੋ ਹੀ ਕਲਰ ਦਿਖਾਣੇ ਉਦੋਂ ਤੁਹਾਨੂੰ, ਕਿਉਂਕਿ ਉਦੋਂ ਨਾ ਟੀਚਰਸ ਬਹੁਤ ਡਿਮਾਂਡ ਕਰਦੇ ਹੁੰਦੇ ਆ ਕਿ ਸਾਨੂੰ ਨਾ, ਕਿਉਂਕਿ ਨਾਰਮਲੀ ਹਰ ਸਕੂਲ ਕਾਲਜ ਹਰ ਜਗ੍ਹਾ, ਕਾਲਜ ਸਕੂਲ ਹਰ ਜਗ੍ਹਾ ਫੰਕਸ਼ਨ ਹੁੰਦੇ ਨੇ, ਦੋ ਕਲਰਸ trending ਹੁੰਦੇ ਨੇ ਉਦੋਂ, orange and yellow, ਤੇ ਆਪਾਂ ਉਹ ਦੋ ਕਲਰ ਹੀ ਦਿਖਾਵਾਂਗੇ ਔਰ ਉਹ ਬੜੀ ਅਲੱਗ-ਅਲੱਗ ਚੀਜ਼ ਹੋਏਗੀ ਕਿ ਤੁਸੀਂ ਉਹ ਬਸੰਤ ਵਾਲੇ ਦਿਨ suit ਪਾਏ ਹੋਣਗੇ ਨਾ, ਤੇ ਫਿਰ ਤੁਹਾਡੇ ਕੋਲ ਪੁੱਛੂਗਾ ਜ਼ਰੂਰ ਕੋਈ, ਤੇ ਫਿਰ ਆਪਾਂ ਕੀ ਕਹਿਣਾ ਹੈ? ਆਪਾਂ ਕਹਿਣਾ ਹੈ ਕਿੱਥੋਂ ਲਿੱਤਾ ਹੈ? ਆਪਾਂ ਲਿੱਤਾ ਹੈ ਜੀ Bend The Trend Wid Style Boutique from Amritsar, ਠੀਕ ਹੈ ਜੀ। ਚਲੋ ਜੀ, ਅੱਜ ਵਾਸਤੇ ਇੰਨਾ ਹੀ ਹੈ। ਸਾਰੇ ਠੀਕ ਰਹੋ, ਹੱਸਦੇ ਵਸਦੇ ਰਹੋ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।